ਲੈ ਜੀ, ਅੱਜ ਆਪਾਂ ਪਹੁੰਚ ਗਏ ਬੇਗੇ ਲਹਿਰੇ ਕਿਸਾਨ ਮੇਲੇ ਤੇ ਭੁੱਚੋ ਮੰਡੀ। ਮੈਂ ਤੇ ਮੇਰਾ ਸਾਥੀ ਭਿੰਦਰ ਸਿੰਘ ਚੌਹਾਨ, ਇਹ ਵੀ ਨਾਲ ਆ ਮੇਰੇ। ਤੇ ਅੱਗੇ ਤੁਹਾਨੂੰ ਦਿਖਾਉਣੇ ਮੇਲੇ ਦੇ ਵਿੱਚ ਕੀ ਕੁਛ ਆ। ਚੀਜ਼ਾਂ ਸਾਰੀਆਂ ਤੁਹਾਨੂੰ ਆਲ ਜਿਹੜੀ ਵੀ ਕੋਈ ਨਵੀਂ ਚੀਜ਼, ਤਕਨੀਕ ਦੀ ਚੀਜ਼ ਹੋਈ, ਸਾਰੀਆਂ ਦਿਖਾਵਾਂਗੇ ਤੁਹਾਨੂੰ। ਆ ਚੌਹਾਨ ਸਾਹਿਬ ਕੇਰਾਂ।
ਚਲੋ ਜੀ, ਚੱਲ ਇਹਨੂੰ ਬੰਦ ਕਰ।
ਆ ਗਏ, ਹੋ ਗਏ ਆਪਾਂ ਗੇਟ ਤੋਂ ਐਂਟਰ ਬਾਈ। ਅੱਗੇ ਵੇਖ ਸਕਦੇ ਆ ਪਸ਼ੂਆਂ ਦਾ ਸਮਾਨ ਲਿਆ ਰਹੇ। ਅੱਗੇ ਆਪਾਂ ਪਹੁੰਚ ਗਏ ਬਈ, ਆ ਗਿਆ ਮੇਨ ਗੇਟ ਮੇਲੇ ਦਾ। ਅੱਗੇ ਆਪਾਂ ਚੱਲ ਪਏ ਮੇਲੇ ਦੇ ਅੰਦਰ। ਆ ਗਏ ਆਪਣੇ
ਫਿਰ ਵੀਡੀਓ।
ਅੱਗੇ ਚੈਂਪੀਅਨ ਮੈਸਾਂ ਵੀ ਆਈਆਂ। ਆ ਗਿਆ ਆਪਣੇ ਅੱਗੇ ਵੀ ਫਲਾਂ ਦੇ। ਓਕੇ ਸਰ, ਹਰੇਕ ਚੀਜ਼ ਦਾ ਵੀ ਮਤਲਬ ਆ ਚੈਂਪੀਅਨ ਪਸ਼ੂਆਂ ਦਾ ਵੀ ਲੱਗਿਆ ਹੋਇਆ ਖਰੀਦ ਵੇਚਣ ਮੇਲੇ ਦਾ। ਅੱਗੇ ਆਪਾਂ ਤੁਹਾਨੂੰ ਦਿਖਾਉਣੇ ਅੰਦਰ ਕੀ ਕੀ ਚੀਜ਼ ਆ ਬਈ ਇੱਥੇ। ਲਸਣ ਵੇਖੋ ਬਈ ਤੁਸੀਂ ਪਹਿਲਾਂ, ਲਸਣ ਕਿੱਡੀ ਮੋਟੀ ਆ।
ਤੁਸੀਂ ਪੈਸੇ ਫੜੋ।
ਮੈਂ ਪੁੱਛਦਾ ਤੂੰ ਬਾਈ, ਇਹ ਲਸਣ ਕੀ ਰੇਟ ਆ?
ਹੱਕ।
ਬਾਈ, 250 ਆ, 200।
ਇਹਦੀ ਕੀ ਖਾਸੀਅਤ ਆ ਬਈ? ਕਿ ਬੀ ਵਾਲੀ ਆ ਇਹ?
ਬੀ ਵਾਲਾ ਵੀਰੇ।
ਬੀ ਵਾਲੀ ਆ।
ਸਬਜ਼ੀ ਪਾ ਲਓ ਇਹਦਾ ਆਪਣੀ ਇੱਥੇ।
ਇੱਥੋਂ ਦੀ ਆ ਇਹ?
ਹਾਂ ਵੀਰੇ, ਹਾਂ।
ਕਿਹੜੇ ਕਿਹੜੇ ਜ਼ਿਲ੍ਹੇ ਦੀ? ਇਹ ਮਲੇਰਕੋਟਲਾ। ਮਲੇਰਕੋਟਲਾ। ਬਹੁਤ ਵਧੀਆ।
ਵੇਖ ਸਕਦੇ ਹੋ ਵੀ ਲਸਣ ਦੀ ਫਾੜੀ ਅੱਗੇ ਅੱਗੇ ਦਿਖਾਉਣਾ ਲਸਣ। ਦੇਖੋ।
ਮੈਂ ਬਾਹਲਾ ਨਾ ਲੈ, ਫੇਰ ਨਹੀਂ ਦੇਣਾ।
ਵੀ ਅੱਗੇ ਆਪਾਂ ਹੋ ਗਏ ਸ਼ੁਰੂ, ਜਿਵੇਂ ਸਟਾਲਾਂ ਲੱਗੇ, ਅੱਗੇ ਤੁਹਾਨੂੰ ਸਾਰਾ ਕੁਝ ਦਿਖਾਉਣਾ ਬਾਈ। ਇਹ ਪੁਰਾਣਾ ਕਲਚਰ ਆ ਗਿਆ ਆਪਣੇ ਮੇਲੇ 'ਚ। ਚਰਖੇ, ਚਕਰੀ ਵਾਲੇ ਜਿਹੜੇ ਆਪਣੇ ਪਹਿਲਾਂ ਮਿਊਜ਼ਿਕ ਸਿਸਟਮ ਚੱਲਦੇ ਸੀ, ਉਹ ਆ ਗਏ ਬਈ।
ਆਟਾ ਪੀਹਣ ਵਾਲੀ ਚੱਕੀ।
ਆਹ ਚੱਕੀ ਆ ਗਈ, ਵੇਖ ਸਕਦੇ ਹੋ ਅੱਗੇ ਬਈ। ਅੱਗੇ ਤੁਹਾਨੂੰ ਆਪਾਂ ਹੋਰ ਕਵਰਿੰਗ ਕਰਦੇ ਆਂ। ਅੱਗੇ ਤੁਸੀਂ ਵੇਖ ਸਕਦੇ ਹੋ ਪੁਰਾਣੇ ਕਲਚਰ ਦੀਆਂ ਚੀਜ਼ਾਂ ਬਈ। 1947 ਜਿਵੇਂ ਆਪਣੇ ਦੇਸ਼ ਭਗਤੀ ਦੇ ਫੋਟੋ ਆ ਗਏ ਬਈ।
1947 ਭਾਗ।
ਆਹ ਗੱਡੇ ਆ ਗਏ ਜਿਵੇਂ ਆਪਣੇ ਪਹਿਲਾਂ ਹੁੰਦੇ ਸੀ ਬਈ। ਪਾਵੇ, ਸਾਰਾ ਪੁਰਾਣਾ। ਆਹ ਊਠਾਂ ਦਾ ਸਮਾਨ ਆ ਗਿਆ ਆਪਣੇ ਜਿਹੜੇ ਬਈ ਪਹਿਲਾਂ ਹੁੰਦਾ ਸੀ। ਜਿਹੜੇ ਪੁਰਾਣੇ ਆਪਣੇ ਬਜ਼ੁਰਗ ਜਿਹੜੇ ਸੰਦ ਵਰਤਦੇ ਸੀ, ਸਾਰੇ ਦਿਖਾਏ ਹੋਏ ਆ ਬਾਈਆਂ ਨੇ ਬਾਈ। ਆਹ ਊਠ ਆ ਗਏ ਜਿਵੇਂ ਲੱਕੜ ਦੇ ਬਣੇ ਹੋਏ।
ਕਹਿੰਦੇ ਵੀ ਇਹਦੇ ਉੱਖਲੀ ਚ ਕੁੱਟਦੇ ਹੁੰਦੇ ਸੀ ਪਹਿਲਾਂ, ਹਨਾ?
ਆਹ ਉਖਲੀ ਦਾਣੇ ਕੁੱਟਦੇ ਹੁੰਦੇ ਸੀ ਬਈ। ਆਹ ਮੂਲੀ ਆ ਗਈ, ਨਲਕੇ ਆ ਗਏ ਜਿਵੇਂ।
ਵੀਰੇ, ਸੰਦ
<laughs> ਅੱਗੇ ਆਪਣੇ ਦੁੱਧ ਰਿੜਕਦੇ ਹੁੰਦੇ ਸੀ ਬਈ। ਆ ਪਹਿਲਾਂ ਵਾਲੀਆਂ ਟ੍ਰੇਨਾਂ ਦੀਆਂ ਫੋਟੋਆਂ ਆ ਗਈਆਂ। ਆ ਜਿਵੇਂ ਦੇਖ ਲੈ, ਆ ਚੱਲੀ। ਆਹ ਵੇਖ ਸਕਦੇ ਹੋ ਅੱਗੇ ਬਈ। ਅੱਗੇ ਆਪਾਂ ਵੇਖ ਸਕਦੇ ਹਾਂ ਆਸੇ ਵਾਲਿਆਂ ਦੀ ਸਟਾਲ ਲੱਗੀ ਆ ਬਈ ਇੱਥੇ ਮੇਲੇ ਤੇ ਕਿਸਾਨ ਤੇ। ਸਾਰੇ ਮਾਡਲ ਆਏ ਆ, ਜਿਵੇਂ 333 ਆ, 241 ਤਾਂ ਆਪਾਂ ਸਾਰੇ ਜਾਣਦੇ ਹਾਂ, ਤੇ 485 4x wheel ਚ। ਅੱਗੇ 551 ਨਵਾਂ ਮਾਡਲ ਆ, ਇਹ 4 ਵੀਲ ਚ ਆ। ਅੱਗੇ ਤੁਹਾਨੂੰ ਦਿਖਾ ਸਕਦੇ ਆ ਆਪਾਂ ਵੀ ਪਾਣੀ ਵਾਲੇ ਪੱਖੇ ਲੱਗੇ ਆ, ਨਾਲ ਟਰੈਕਟਰ ਤੇ ਚਲਾਉਣ ਵਾਲੇ ਕ੍ਰਾਸ ਪਈ, ਇਹ ਵੀ ਮੇਲੇ 'ਚ ਆਏ ਹੋਏ ਆ ਤੇ ਅੱਗੇ ਰੇਟ ਵੀ ਪਾਏ ਹੋਏ ਆ ਬਾਈਆਂ ਨੇ। ਅੱਗੇ ਆਹ ਹੋਰ ਪੱਖਾ, ਇਹਦੇ ਨਾਲ ਮੋਟਰ ਆ ਮੋਨੋ ਬਲਾਕ, ਜੇ ਕਿਸੇ ਭਰਾ ਨੂੰ ਮੋਨੋ ਬਲਾਕ ਆ, ਕਰੰਟ ਤੇ ਵੀ ਚੱਲ ਪਊਗੀ। ਆ ਫੇਰ ਪੱਖੇ ਆ ਗਏ ਅੱਗੇ, ਪੱਖੇ ਮੀਟਰ ਵਾਲਾ ਪੱਖਾ ਆ ਗਿਆ ਅੱਗੇ ਵੀ। ਇਹ ਤੇ ਵੀ ਰੇਟ ਪਾਇਆ ਹੋਇਆ 41,000। ਅੱਗੇ ਟਰੈਕਟਰ ਵਾਲੇ ਜਨਰੇਟਰ ਆ ਗਏ, ਆਹ ਟਰੈਕਟਰ ਨਾਲ ਪੱਖੇ ਫਿੱਟ ਕੀਤੇ ਹੋਏ ਆ ਇੰਜਨਾਂ ਨਾਲ ਓਏ, ਜਿਵੇਂ ਆਹ ਸਿੱਧੇ ਨੇ ਇੰਜਨ ਨਾਲ ਫਿੱਟ ਕੀਤਾ ਹੋਇਆ। ਇਹ ਸਾਰਿਆਂ ਤੇ ਰੇਟ ਲੱਗੇ ਹੋਏ ਆ। ਆਹ ਦੋਵੇਂ ਪਾਸੇ ਪੱਖਿਆਂ ਵਾਲਾ, ਇਹ ਸਾਰਿਆਂ ਤੋਂ ਵੱਡਾ ਵੀ ਜੁਗਾੜਮੈਂਟ। ਅੱਗੇ ਨਾ ਨੰਬਰ ਨੋਟ ਕਰ ਲਓ ਬਈ, ਜਿਹੜੇ ਕੋਈ ਸਾਰਾ ਕੁਝ ਦਿੱਤਾ ਹੋਇਆ। ਨਾਲ ਹੀ ਅੱਗੇ ਆ ਆਪਣੇ ਬਈ ਆ ਗਏ ਸਪਰੇਅ ਪੰਪ, ਰੇਹ ਵਾਲਾ ਜੁਗਾੜਮੈਂਟ ਆ। ਇਹਦਾ ਪ੍ਰਾਈਸ 54,000 ਰੁਪਏ, ਰੇਹ ਸਿੱਟਦਾ ਇਕੱਲੀ ਵੀ। ਆਹ ਨਾਲ ਸਪਰੇਅ ਪੰਪ ਆ ਗਿਆ। ਤੇ ਦੋਵੇਂ ਪਾਸੇ ਪੰਪ। ਬਈ ਆਪਣੇ ਕੋਲੇ ਕੀ ਕੀ ਪ੍ਰੋਡਕਟ ਆ ਜਾਂਦੇ ਆ ਇਹ?
ਹਾਂਜੀ।
ਇਹ ਕੀ ਪ੍ਰੋਡਕਟ ਆ ਗਿਆ?
ਇਹ ਪ੍ਰੋਜੈਕਟ ਹੈ ਜੀ ਕਣਕ, ਜੀਰੀ, ਮੱਕੀ ਵੱਢਣ ਵਾਸਤੇ।
ਕਣਕ,
ਜੀਰੀ, ਮੱਕੀ ਵੱਢਣ ਵਾਸਤੇ ਆਈ ਇਹ। ਜੋ ਵੀ ਖੜੀ ਫਸਲ ਆਪਣੇ ਛੋਟੇ ਜ਼ਿਮੀਂਦਾਰਾਂ ਵਾਸਤੇ ਆਈ ਹੈ।
ਠੀਕ ਹੈ ਵੀਰੇ। ਠੀਕ ਹੈ, ਇਹ ਸਾਰੇ ਪ੍ਰੋਡਕਟ ਉਹੀ ਹੈ?
ਹਾਂਜੀ, ਸਾਰਾ ਪ੍ਰੋਜੈਕਟ ਹੋਈ ਹੈ ਜੀ।
ਠੀਕ ਹੈ ਜੀ, ਉਹ ਕੀ ਚੀਜ਼ ਆ ਜਾਂਦੀ ਅੱਗੇ?
ਉਹ ਇਹ ਰੋਟਾਵੇਟਰ ਹੈ ਜੀ, ਛੋਟੇ ਫਸਲ ਬੀਘਾ 11 ਕੋਈ ਫਸਲ।
ਛੋਟੇ ਵਾਸਤੇ ਵੀ ਕਿਆਰੇ ਤੋਂ ਕਿਆਰਾ ਚ ਮਾਰਨਾ। ਇਹ ਕਿੰਨੇ ਦਾ?
ਇਹ 50,000 ਰੁਪਏ ਦਾ ਜੀ, ਚਾਈਨੀਜ਼ ਮਾਡਲ ਹੈ।
ਤੇ ਇਹ
ਇਹ 55,000 ਰੁਪਏ ਦਾ ਇੰਜਨ ਹੈ ਜੀ, 32,000 ਰੁਪਏ ਦਾ ਕਟਰ ਜੀ ਨਾਲ, ਇਹ ਅਟੈਚਮੈਂਟ ਨਾਲ ਆਉਂਦੀ।
ਠੀਕ। ਆਹ ਵੇਖ ਸਕਦੇ ਹੋ ਕਿਸਾਨ ਮੇਲੇ ਤੇ ਟਰਾਲਾ ਆਇਆ, ਦਿਖਾਉਣੇ ਆ ਬਈ ਬਾਬਾ ਦੀਪ ਸਿੰਘ ਦੇ ਟਰਾਲਾ ਵੇਖ ਸਕਦੇ ਹੋ ਬਈ।